ਉਹਨੂੰ ਬਾਣੀ 'ਚ ਵੀ ਪੜ੍ਹ ਲਓ, ਸਿਮਰਤ ਸ਼ਾਸਤਰ ਵੇਦ ਚਾਰ, ਸਿਮਰਤ ਸ਼ਾਸਤਰ ਵੇਦ ਚਾਰ ਮੁਖਾਗਰ ਉਚਰੇ। ਉਹਦੇ ਮੁਖ ਦੇ ਵਿੱਚ ਇੰਨਾ ਕੁ ਉਹਨੇ ਕਰ ਲਿਆ ਕਿ ਪੜ੍ਹ ਪੜ੍ਹ ਕੇ ਉਹਦਾ ਇੰਨਾ ਕੁ ਯਾਦ ਕਰ ਕਰਕੇ ਅਧਿਐਨ ਕਰ ਲਿਆ, ਤੇ ਜਿਸਲੇ ਮੁਖ ਖੋਲਦਾ ਹੈ ਤੇ ਇਹ ਸਾਰਿਆਂ ਨੂੰ ਸੁਣਾਉਣੇ ਸ਼ੁਰੂ ਕਰ ਦਿੰਦਾ ਹੈ। ਸਿਮਰਤ ਸ਼ਾਸਤਰ ਵੇਦ ਚਾਰ ਮੁਖਾਗਰ ਉਚਰੇ, ਤਪੇ ਤਪੀਸਰ ਜੋਗੀਆ ਤੀਰਥ ਗਵਨ ਕਰੇ। ਇਹ ਵੀ ਕਰ ਲਿਆ ਸਾਰਾ ਕੁਝ। ਖੱਟ ਕਰਮਾਂ ਤੇ ਦੁੱਗਣੇ ਪੂਜਾ ਕਰਤਾ ਨਾਏ। ਖੱਟ ਕਰਮ, ਇਹਨਾਂ ਦੇ 6 ਕਰਮ ਨੇ ਪੰਡਤ ਲੋਕਾਂ ਦੇ, ਠੀਕ ਹੈ ਨਾ ਜੀ। ਦਾਨ ਲੈਣਾ ਹੈ, ਦਾਨ ਦੇਣਾ ਹੈ, ਪਾਠ ਕਰੋ, ਪਾਠ ਕਰਾਓ ਭਾਈ। ਹਾਂਜੀ, ਇਹ ਇਹਨਾਂ ਦੇ ਕਰਮ ਨੇ। ਮਹਾਰਾਜ ਕਹਿੰਦੇ ਕਿ ਨਹਾ ਕੇ ਇੱਕ ਵਾਰੀ ਦੀ ਬਜਾਏ ਇਹ ਇੱਕ ਦਿਨ 'ਚ ਤਾਂ ਇੱਕ ਵਾਰੀ ਕਰਦੇ ਹੀ ਨੇ ਆਪਣੇ 6 ਕਰਮ, ਤੇ ਇਹ ਦੋ ਵਾਰੀ ਵੀ ਕਰ ਲੈਣ। ਬੋਲੋ ਕੀ ਹੈ? ਵਿੱਦਿਆ ਲੈਣੀ ਹੈ, ਵਿੱਦਿਆ ਦੇਣੀ ਹੈ, ਇਹਨਾਂ ਦਾ ਕਰਮ ਹੈ, ਠੀਕ ਹੈ ਨਾ ਜੀ। ਦਾਨ ਲੈਣਾ, ਦਾਨ ਕਰਨਾ ਹੈ, ਜੱਗ ਕਰਨਾ ਹੈ ਤੇ ਜੱਗ ਕਰਾਉਣਾ ਹੈ, 6 ਕਰਮ ਨੇ। ਇਹ ਮਹਾਰਾਜ ਕਹਿੰਦੇ ਖੱਟ ਕਰਮਾਂ ਤੇ ਦੁੱਗਣੇ। ਜਿੱਦਾਂ ਆਪਾਂ ਕਹੀਏ ਮੈਂ ਅੱਜ 2 ਪਾਠ ਸੁਖਮਣੀ ਦੇ ਕਰ ਲਏ ਨੇ, ਹੈ ਨਾ ਜੀ। ਭਾ ਜਾਵੇ ਤੇ ਮੇਰੇ ਵਾਲੇ ਭਾਵੇਂ ਮੂਰਖ ਵਾਲੇ ਦੋ ਬਣਾ ਭਾਉਣ, ਤੇ ਭਾ ਜਾਵੇ ਕਿਸੇ ਦਾ ਪ੍ਰੇਮ ਦੇ ਵਿੱਚ ਪੜਿਆ ਹੋਇਆ ਮੂਲ ਮੰਤਰ ਹੀ ਭਾ ਜਾਵੇ, ਇਹ ਤਾਂ ਨਹੀਂ ਮੈਂ ਕਹਿ ਸਕਦਾ, ਠੀਕ ਹੈ ਨਾ ਜੀ। ਤੇ ਭਾ ਜਾਣ ਤੇ ਉਹ ਸਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਹੀ ਪ੍ਰੇਮ ਚ ਕਰ ਗਿਆ ਤੇ ਪੂਰਾ ਨਿਰੰਕਾਰ ਦਾ ਹੀ ਰੂਪ ਭਾ ਜਾਂਦਾ, ਉਹਦੀ ਕਿਹੜੀ ਗੱਲ ਹੈ। ਖੱਟ ਕਰਮਾਂ ਤੇ ਦੁੱਗਣੇ ਪੂਜਾ ਕਰਤਾ ਨਾਏ। ਤੇ ਬਹੁਤ ਪੂਜਾ ਕਰਦਾ ਹੈ, ਪਰ ਬਾਣੀ ਕੀ ਕਹਿੰਦੀ ਹੈ, ਇਸ ਚੀਜ਼ ਨੂੰ ਦੇਖੋ ਜਿਹੜੀ ਅਗਲੀ ਪੰਕਤੀ ਆਈ ਹੈ, ਰੰਗ ਨਾ ਲੱਗੀ ਪਾਰ ਬ੍ਰਹਮ। ਜੇ ਇੰਨਾ ਬਹੁਤ ਸਾਰੇ ਇਹ ਵਿੱਦਿਆ ਜਿਹੜੀ ਹੈ ਇਹ ਦੋ, ਜਾਂ ਤਾਂ ਬੰਦਾ ਇਸ ਨੂੰ ਪੜ੍ਹਦਾ ਪੜ੍ਹਦਾ ਅਤਿਅੰਤ ਨੀਵਾਂ ਹੋ ਜਾਵੇਗਾ ਤੇ ਜਾਂ ਅਤਿਅੰਤ ਹੰਕਾਰੀ ਹੋ ਜਾਵੇਗਾ ਵਿੱਦਿਆ ਪੜ੍ਹ ਕੇ, ਕਿਸੇ ਨੂੰ ਪੱਲੇ ਹੀ ਨਹੀਂ ਬੰਨੇਗਾ। ਕਰੋ ਚਰਚਾ, ਜਿੱਦਾਂ ਬਿਸ਼ਨ ਦੱਤ ਅਤੇ ਗੋਪਾਲ ਦੱਤ, ਪੰਡਿਤ ਗੋਪਾਲ ਦੱਤ ਨੇ ਤਾਂ ਕਹਿ ਦਿੱਤਾ ਸੀ ਗੁਰੂ ਨਾਨਕ ਨੂੰ ਕਰੋ ਮੇਰੇ ਨਾਲ ਚਰਚਾ, ਬੋਲੋ ਕਾਂਸ਼ੀ ਦੇ ਵਿੱਚ, ਉਹਨੂੰ ਪਤਾ ਹੀ ਨਹੀਂ ਸੀ ਰੱਬ ਆਇਆ ਹੋਇਆ ਹੈ, ਬੋਲੋ। ਇਹ ਚੀਜ਼, ਔਰ ਉਹਨਾਂ ਨੇ ਸਭ ਵਿਦਵਾਨਾਂ ਦੇ ਗ੍ਰੰਥ ਜਿੱਤ ਲਏ ਸੀ ਉਹਦੇ ਦਾਦੇ ਨੇ, ਬਿਸ਼ਨ ਦੱਤ ਨੇ। ਤੇ ਹਰ ਇੱਕ ਦਾ ਇਹੋ ਹੀ ਹੁੰਦਾ ਸੀ, ਜਿਹੜਾ ਵੀ ਕਾਂਸ਼ੀ 'ਤੇ ਜਾਂਦਾ ਸੀ ਕੋਈ ਸਾਧੂ ਸੰਤ, ਉਹਨੂੰ ਕਹਿੰਦੇ ਸੀ ਮੇਰੇ ਨਾਲ ਚਰਚਾ ਕਰੋ। ਜਿਹੜੇ ਚਰਚਾ 'ਚ ਹਾਰ ਜਾਂਦੇ ਸੀ ਤੇ ਉਹਦੇ ਗ੍ਰੰਥ ਜਮ। ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਚਲੇ ਗਏ ਤੇ ਪਾਤਸ਼ਾਹ ਨੂੰ ਵੀ ਇਹੀ ਕਿ ਸਾਡੇ ਨਾਲ ਚਰਚਾ ਕਰੋ। ਪਾਤਸ਼ਾਹ ਕਹਿੰਦੇ ਸਾਨੂੰ ਤਾਂ ਆਉਂਦੀ ਨਹੀਂ, ਕਹਿੰਦੇ ਆਪਣੇ ਗ੍ਰੰਥ ਜਮ੍ਹਾਂ ਕਰਾ ਦਿਓ। ਪਾਤਸ਼ਾਹ ਕਹਿੰਦੇ ਗ੍ਰੰਥ ਤੇ ਕੋਈ ਨਹੀਂ, ਆਹੀ ਗ੍ਰੰਥ ਆ ਜਿਹੜਾ ਤੁਰਿਆ ਫਿਰਦਾ ਹੈ, ਬੋਲੋ।
ਇਹ ਨਹੀਂ ਮੂਰਖ ਨੂੰ ਪਤਾ ਸੀ ਕਿ ਜਿਤਨੇ ਦੁਨੀਆ ਦੇ ਗ੍ਰੰਥ ਹਨ, ਜਿਤਨੀਆਂ ਧਾਰਮਿਕ ਪੁਸਤਕਾਂ ਨੇ, ਇਹ ਉਹੀ ਨਿਰੰਕਾਰ ਹੈ, ਸਭ ਇਹਦੇ ਚੋਂ ਹੀ ਪੈਦਾ ਹੁੰਦੀਆਂ ਨੇ। ਬੋਲੋ। ਵਿੱਦਿਆ ਦਾ ਹੰਕਾਰ ਕੀ ਚੀਜ਼ ਹੈ ਕਿ ਰੱਬ ਸਾਹਮਣੇ ਆ ਗਿਆ ਹੈ, ਇਤਨੀ ਵਿੱਦਿਆ ਤੇ ਇਤਨੇ ਕੋਠੇ ਗ੍ਰੰਥਾਂ ਦੇ ਭਰ ਲਏ ਨੇ ਤੇ ਰੱਬ ਦੀ ਪਛਾਣ ਹੀ ਨਹੀਂ ਆਈ। ਬੋਲੋ, ਹੈ ਨਾ ਜੀ? ਕੀ ਹੈ? ਪਛਾਣ ਹੀ ਨਹੀਂ ਆਈ। ਤੇ ਬਾਰ-ਬਾਰ ਆਖਿਆ ਤੇ ਚਰਚਾ ਕਰੋ। ਤੇ ਗੁਰੂ ਨਾਨਕ ਪਾਤਸ਼ਾਹ ਨੇ ਕੀ ਆਖਿਆ? ਕਹਿੰਦੇ ਆਪਣੇ ਭਾਈਚਾਰੇ ਨਾਲ ਕਰ ਲੈ। ਲਾਗੇ ਕੀ ਪਿਆ ਸੀ? ਕੁੱਤੇ ਦਾ ਕਰਗ। ਬੋਲੋ, ਕੀ ਪਿਆ ਸੀ? ਕੁੱਤੇ ਦਾ ਕਰਗ ਪਿਆ ਸੀ। ਕਹਿੰਦੇ ਆਪਣੇ ਭਾਈਚਾਰੇ ਨਾਲ, ਤੇ ਇੰਨੇ ਗੁੱਸੇ ਦੇ ਵਿੱਚ ਉਹਦੇ ਚੇਲੇ ਤੇ ਉਹ ਆ ਗਏ, ਕਹਿੰਦੇ ਸਾਨੂੰ ਇਹ ਭਾਈਚਾਰਾ ਕੁੱਤੇ ਦਾ ਕਰਗ ਸਾਨੂੰ ਕਹਿ ਦਿੱਤਾ, ਇਹ ਸਾਡਾ ਭਾਈਚਾਰਾ ਕਿਵੇਂ ਹੋ ਸਕਦਾ? ਤੇ ਪਾਤਸ਼ਾਹ ਕਹਿੰਦੇ ਭਾਈ ਹੈਗਾ ਤੇ ਅਸੀਂ ਕਹਿ ਦਿੱਤਾ ਗੋਪਾਲ ਦੱਤ ਨੂੰ। ਤਾਂ ਉਸ ਵੇਲੇ ਕਹਿੰਦੇ ਫਿਰ ਹੈਗਾ ਤੇ ਸਾਨੂੰ ਦਿਖਾਓ। ਪਾਤਸ਼ਾਹ ਭਾਈ ਬਾਲੇ ਨੂੰ ਕਹਿੰਦੇ ਮਾਰ ਛੱਟਾ ਇਹਨਾਂ ਦੇ ਉੱਤੇ। ਜਿਲੇ ਆਖਿਆ ਸਤਨਾਮ ਤਾਂ ਕੁੱਤੇ ਤੋਂ ਖੜਾ ਕਰ ਦਿੱਤਾ ਉਸਨੂੰ। ਭਾਈ ਤੂੰ ਕੌਣ ਹੈ? ਕਹਿੰਦੇ ਗੋਪਾਲ ਦੱਤ, ਮੈਂ ਤੇਰਾ ਦਾਦਾ ਬਿਸ਼ਨ ਦੱਤ। ਬੋਲੋ, ਕੀ ਆਖਿਆ? ਗੋਪਾਲ ਦੱਤ, ਮੈਂ ਤੇਰਾ ਦਾਦਾ ਬਿਸ਼ਨ ਦੱਤ ਹਾਂ। ਆ ਤੁਹਾਡਾ ਹਾਲ। ਕਹਿੰਦੇ ਤੇਰਾ ਵੀ ਇਹ ਹੀ ਹੋਣਾ ਹੈ, ਚਰਨੀ ਪੈ ਜਾ, ਰੱਬ ਆਇਆ ਹੈ। ਇਹ ਜੋ ਤੂੰ ਕਹਿ ਰਿਹਾ ਮੇਰੇ ਨਾਲ ਚਰਚਾ ਕਰੋ, ਮੇਰੇ ਨਾਲ ਇਹੀ ਚਰਚਾ ਨੇ ਮੈਨੂੰ ਵਿਦਵਤਾ ਨੇ ਮਾਰਿਆ। ਤੇ ਅੱਜ ਤੇ ਇਸੇ ਤਰ੍ਹਾਂ ਜਿੱਦਾਂ ਅੱਜ ਗੁਰੂ ਨਾਨਕ ਨੇ ਆਏ ਨੇ ਤੇ ਇੱਥੇ ਕਾਂਸੀ 'ਚ ਭਗਤ ਕਬੀਰ ਜੀ ਆਏ ਸੀ, ਮੈਂ ਸਵਾ ਪਹਿਰ ਉਹਨਾਂ ਨੂੰ ਤੰਗ ਕੀਤਾ, ਮੇਰੇ ਨਾਲ ਚਰਚਾ ਕਰੋ ਚਰਚਾ। ਉਹ ਆਪਣੇ ਆਨੰਦ 'ਚ ਪਤਾ ਨਹੀਂ ਕਿੱਥੇ ਸੁਰਤ ਸੀ, ਪਰ ਮੈਂ ਹਟਿਆ ਨਹੀਂ ਮੂਰਖਤਾ ਤੋਂ। ਉਹਨੇ ਇੰਨਾ ਹੀ ਵਚਨ ਉਹ ਫਕੀਰ ਨੇ ਆਖਿਆ, ਐਵੇਂ ਕੀ ਕੁੱਤੇ ਵਾਂਗੂ ਭੌਂਕੀ ਜਾਂਦਾ ਹੈ। ਬੋਲੋ। ਤੇ ਆਹ ਮੈਨੂੰ ਕੁੱਤੇ ਦੀ ਦੇਹ ਮਿਲੀ ਹੈ, ਅੱਜ ਮੇਰੇ ਕਰਗ ਰੁਲਦੇ ਨੇ। ਇਹ ਮਾਲਕ ਖੁਦ ਨਿਰੰਕਾਰ, ਜਿਹਦੇ ਕੋਲੋਂ ਉਹ ਜਿਹੇ ਭਗਤ ਵੀ ਆਉਂਦੇ ਜਿਨ੍ਹਾਂ ਦੇ ਬੋਲ ਨਹੀਂ ਟਲੇ, ਤੇ ਇਹ ਤੇ ਖੁਦ ਨਿਰੰਕਾਰ ਆਇਆ ਹੈ ਰਾਜੇ, ਤੇ ਹੁਣ ਚਰਨੀ ਪੈ।